ਅੱਜ ਜੀ ਨਵੇਂ ਬਲੌਗ 'ਚ welcome ਆ ਜੀ ਸਾਰਿਆਂ ਦਾ। ਤੇ ਮਿੱਤਰੋ, ਅੱਜ ਆਪਾਂ ਇਹਦੇ ਲਾ ਰਹੇ ਟਰੈਕਟਰ ਦੇ ਸੁੰਗਲਾ ਤੇ ਆਪਾਂ ਲਵਾ ਰਹੇ ਹਾਂ ਇੱਕ ਡੈਕੇ ਦੇ। ਬਲੌਗ ਦੇ ਵਿੱਚ ਧੁਰ ਤੱਕ ਜੁੜੇ ਰਹਿਣਾ, ਸਕਿੱਪ ਨਹੀਂ ਕਰਨਾ। ਤੇ ਫਿਰ ਤੁਹਾਨੂੰ ਸੁੰਗਲ ਰੈਡੀ ਕਰਕੇ ਦਿਖਾਵਾਂਗੇ ਕਿਹੋ ਜਿਹਾ ਲੱਗਦਾ ਚੋਬਰਾ। ਤੇ ਸੁੰਗਲ ਲਿਆਂਦਾ ਪਿਆ ਆ ਪਿਆ ਸੁੰਗਲਾ। ਇੱਧਰ ਮਸ਼ੀਨ ਦੀ ਤਿਆਰੀ ਚੱਲ ਰਹੀ ਆ ਆਪਣੀ ਐਮਪੀ ਦੀ, ਖੋਲ ਰਖੀ ਆ ਸਾਰੀ ਇਹ।
ਫੋਰਮੈਨ ਦੇਖਿਆ ਤੇ ਆਹ ਫੋਰਮੈਨ ਆਪਣਾ।
ਤੇ ਅੱਜ ਮਿੱਤਰੋ ਬਲੌਗ ਦੇ ਵਿੱਚ ਧੁਰ ਤੱਕ ਜੁੜੇ ਰਹਿਣਾ। ਤੇ ਮਿੱਤਰੋ, ਡੈਕ ਵੀ ਲਵਾਉਣਾ ਆਪਾਂ ਨੇ ਇਹਦੇ ਤੇ ਆ ਸੁੰਗਲ ਵੀ ਲਵਾਉਣਾ। ਸੁੰਗਲ ਲਾ ਕੇ ਇਹਨੂੰ ਕਰਕੇ ਰੈਡੀ, ਰੰਗ ਰੁੰਗ ਐਨ ਸੋਹਣਾ ਬਣਾ ਦਾਂਗੇ ਕੋਕੋ ਸ਼ਨੈਲ ਵਰਗਾ। ਤੇ ਮਿੱਤਰੋ, ਵੀਡੀਓ ਨੂੰ ਸਕਿੱਪ ਨਾ ਕਰਿਓ ਕਿਹੜਾ, ਵੀਡੀਓ ਦੇ ਤੱਕ ਐਂਡ ਤੱਕ ਜ਼ਰੂਰ ਰਹਿਣਾ। ਨਾ ਮਿੱਤਰੋ, ਇੱਕ ਸਿਰਾ ਤਾਂ ਆਪਾਂ ਨੇ ਕਰਤਾ ਇਹਦਾ ਫਿੱਟ ਸੰਗਲ ਦਾ। ਇੱਧਰ ਆਪਾਂ ਨੇ ਨਟ ਬਿਲਡ ਕਰਾਤੇ ਤੇ ਰਾਤ। ਤੇ ਇੱਧਰ ਦੀ ਤਿਆਰੀ ਆ ਆਪਣੀ।
ਸਾਡੇ ਜਨਾਨੀ ਨਹੀਂ ਦੁਖਦੀਆਂ, ਚੰਬੜੀਆਂ ਰਹਿੰਦੀਆਂ ਨੇ।
ਲਾ ਵੀ ਮਿੱਤਰੋ, ਆਪਣਾ ਸੰਗਲ ਹੋ ਗਿਆ ਕਿਹਨਾਂ ਰੈਡੀ। ਇੱਧਰ ਚੱਕ ਓਏ ਹਰਦੀਪ। ਆ ਸਾਡਾ ਪੈਂਟਰ ਸਾਹਿਬ ਆ।
ਕੁੜੀ ਚੋਂ ਸੀ ਆਹ ਟਿੰਬਰੀ ਡੱਪੇ ਨਹੀਂ ਵੀ ਵਧੀਆ ਲਿਆ।
ਇਹ ਸਾਡੀ ਇੱਧਰ ਮਸ਼ੀਨ ਵਾਲੀ ਪਾਰਟੀ ਐਮਪੀ ਵਾਲੀ ਚੱਲ ਰਹੀ ਆ। ਕਿਆ ਮਿੱਤਰਾ, ਕੀ ਹਾਲ ਆ? ਲਾ ਮਿੱਤਰੋ, ਕਿਰਾਂ ਰੰਗ ਕਰਨ ਲੱਗ ਰਹੇ ਤੇ ਕਿਰਾਂ ਰੰਗ ਰੁੰਗ ਕਰਕੇ ਫਿਰ ਆਪਾਂ ਡੈਕ ਲਵਾ ਕੇ ਲਿਆਉਣਾ ਇਹਦੇ। ਲਓ ਵੀ ਮਿੱਤਰੋ, ਆਪਣਾ ਸੰਗਲ ਹੋ ਗਿਆ ਰੰਗ ਰੁੰਗ ਹੋ ਕੇ ਰੈਡੀ।
ਹੈਲੋ।
ਕਿਰਾਂ ਹੁਣ ਡੈਕ ਦੀ ਤਿਆਰੀ ਆ, ਡੈਕ ਲਵਾਉਣ ਚੱਲਦੇ ਆ। ਸੁਪਰ ਸੀਡਰ ਖੜਾ ਕੇ ਆਉਣਾ ਆਪਾਂ ਨੇ ਕਿਤੇ। ਤੇ ਫਿਰ ਉਦੋਂ ਬਾਅਦ ਮਿੱਤਰੋ ਬਲੌਗ ਦੇ ਵਿੱਚ ਧੁਰ ਤੱਕ ਜੁੜੇ ਰਹਿਣਾ ਕਿਰਾਂ। ਅਸੀਂ ਜੀ ਹੁਣ ਚੱਲਣ ਲੱਗੇ ਆ ਜੀ, ਇਹਦੇ ਡੈਕ ਡੁੱਕ ਲਵਾ ਕੇ ਆਵਾਂਗੇ। ਸੁਪਰ ਸੀਡਰ ਅਸੀਂ ਨੇ ਪਾ ਲਿਆ, ਹੁਣ ਅਸੀਂ ਚੱਲਣ ਲੱਗੇ ਆ। ਤੇ ਬਲੌਗ ਦੇ ਵਿੱਚ ਮਿੱਤਰੋ ਜੁੜੇ ਰਹਿਣਾ ਕਿਰਾਂ।
ਨਿਕਲਣ ਲੱਗ ਰਿਹਾ, ਲੱਗ ਗਿਆ ਜੀ ਆਪਣਾ ਟਰੈਕਟਰ।
ਆਂਦੇ ਆਂਦੇ ਆਂਦੇ।
ਲੈ ਵੀ ਮਿੱਤਰੋ, ਕਿਹੜਾ ਹੋ ਗਏ, ਚੱਲ ਪਏ ਆਪਾਂ ਕਿਹੜਾ ਜਾ ਕੇ ਅੱਗੇ ਬਾਈ ਨਾਲ ਗੱਲਬਾਤ ਕਰਦੇ ਆਂ ਡੈਕ ਵਾਲੇ ਨਾਲ। ਤੇ ਮਿੱਤਰੋ, ਸੁਪਰ ਸੀਡਰ ਪਾ ਲਿਆ, ਸੁਪਰ ਸੀਡਰ ਤਾਂ ਆਪਾਂ ਨੇ ਕੱਢਣਾ ਰਸਤੇ 'ਚ। ਤੇ ਮਿੱਤਰੋ, ਤੁਰ ਤੱਕ ਐਂਡ ਤੱਕ ਬਲੌਗ ਦੇ ਵਿੱਚ ਜੁੜੇ ਰਹਿਣਾ, ਠੀਕ ਆ ਮਿੱਤਰੋ। ਲਾ ਵੀ ਮਿੱਤਰੋ, ਆਪਾਂ ਖੋਖਰ ਪਹੁੰਚ ਗਏ, ਮਕੋਟ ਪਹੁੰਚਣ ਵਾਲੇ ਆ। ਜਾ ਰਹੇ ਆ ਭੀੜਾ ਭੀੜਾ ਪੂਰਾ ਪੂਰਾ ਰਸਤਾ, ਮਗਰ ਸੁਪਰ ਸੀਡਰ ਆਪਣੇ। ਜਾ ਕੇ ਬਲੌਗ ਦੇ ਵਿੱਚ ਮਿੱਤਰੋ ਜੁੜੇ ਰਹਿਣਾ ਤੁਰ ਤੱਕ। ਅੱਜ ਡੈਕ ਡੁੱਕ ਲਵਾਉਣਾ ਬਾਈ ਕੋਲੇ, ਸੰਤ ਲਵੇ ਚੱਲਣ ਲੱਗ ਰਹੇ ਆ। ਸੰਤ ਤੋਂ ਡੈਕ ਲਵਾਉਣਾ ਬਾਈ ਤੋਂ। ਕਿਉਂ ਅਰਸ਼ੂ, ਕਿੱਥੋਂ ਲਵਾ ਕੇ ਲਿਆਵੇਂਗਾ? ਹਾਂ, ਜਾਖਲ ਤੋਂ ਲਵਾਵਾਂਗੇ ਬਈ, ਜਾਖਲ ਜਾਣ ਲੱਗ ਰਹੇ ਆ। ਲਾ ਮਿੱਤਰੋ, ਸਲੇਮਗੜ੍ਹ ਪਹੁੰਚਣ ਵਾਲੇ ਆ। ਇਹ ਤੋਂ ਬਾਅਦ ਸਾਫ ਰੋਡ ਤੇ ਚੱਲਾਂਗੇ। ਉੱਥੇ ਸੁਪਰ ਸੀਡਰ ਪਾਇਆ ਹੋਇਆ ਉਸਨੇ, ਇਹਨੂੰ ਕੱਢ ਕੇ ਉਰੇ ਸਲੇਮਗੜ੍ਹ, ਉਸ ਤੋਂ ਬਾਅਦ ਬਾਈ ਸੰਤ ਲਵੇ ਚੱਲਿਆ ਡੈਕ ਲਵਾਉਣਾ। ਬਲੌਗ ਦੇ ਵਿੱਚ ਮਿੱਤਰੋ ਜੁੜੇ ਰਹਿਣਾ ਤੁਰ ਤੱਕ। ਲਾ ਵੀ ਮਿੱਤਰੋ, ਕਿਰਾਂ ਆਪਾਂ ਨੇ ਖੜਾ ਤਾ ਉਰੇ ਸੁਪਰ ਸੀਡਰ, ਹੁਣ ਚੱਲਣ ਲੱਗਿਆ, ਆਪਾਂ ਨੇ ਕੱਢਣ ਲੱਗੇ ਆ ਇਹਨੂੰ, ਕੱਢ ਕੇ ਫਿਰ ਚੱਲਦੇ ਆ। ਲਾ ਵੀ ਕੁੱਤਾ ਬਾ ਉਹਦੇ ਨਾਲ ਖੇਡੂ, ਰਾਵੜ ਨਾਲ ਵਗਾ। ਅਰਸ਼ੂ, ਚੱਕ ਕੇ ਲਿਆ ਉਰੇ ਲਵੇ, ਉਰੇ ਆ, ਆ ਜਾ, ਭੱਜਿਆ ਭੱਜਿਆ।
ਆ ਗਿਆ, ਆ ਗਿਆ, ਲੈ ਆਊਗਾ ਬਸ। ਤੈਨੂੰ ਡਿੱਗ ਨਹੀਂ ਮੈਨੂੰ ਫੜਾਈ, ਮੈਨੂੰ ਫੜਾ। ਰੋਕੀ ਪੁੱਤ, ਗੱਗੀ ਤਾਂ ਬੜਾ ਜਾਂਦਾ।
ਚੱਲੀਏ ਬਈ। ਲਾ ਬਈ, ਅਸੀਂ ਹੋ ਗਏ ਰੈਡੀ, ਹੁਣ ਚੱਲਣ ਲੱਗੇ ਆ। ਹਾਂ, ਚੱਲ ਪਏ ਕੇਰਾਂ ਆਪਾਂ ਉਰੋਂ, ਸੁਪਰ ਸੀਡਰ ਕੱਢਤਾ ਆਪਾਂ ਨੇ। ਹੁਣ ਆਪਾਂ ਤੁਹਾਨੂੰ ਬਲੌਗ ਦੇ ਵਿੱਚ ਤੋਂ ਤੱਕ ਜੁੜੇ ਰਹਿਣਾ। ਆਪਾਂ ਨੇ ਬਾਈ ਸੰਤ ਤੋਂ ਡੈਕ ਲਵਾਉਣਾ ਤੇ ਲਾ ਕੇ ਵੀ ਦਿਖਾਵਾਂਗੇ ਤੁਹਾਨੂੰ ਕਿਹੋ ਜਿਹਾ ਵੱਜਦਾ। ਬਾਈ ਨਾਲ ਜਾ ਕੇ ਸੰਤ ਨਾਲ ਗੱਲਬਾਤ ਕਰਦੇ ਹਾਂ, ਅੱਧੇ ਕੁ ਘੰਟੇ ਤੱਕ ਪਹੁੰਚ ਜਾਂਗੇ। ਅਰਜੁਨ ਰੈਡੀ ਹੋ ਗਿਆ, ਚੱਲ ਪਿਆ। ਪਹੀ ਤੇ ਕੱਢ ਲਿਆ ਆਪਾਂ ਨੇ ਟਰੈਕਟਰ। ਤਾਂ ਵੀ ਮਿੱਤਰੋ, ਸਲੇਮਗੜ੍ਹ 'ਚ ਫਿਰਦੇ ਹਾਂ ਅਸੀਂ ਗੇੜੇ ਕੱਢਦੇ, ਫਿਰ ਉਦੋਂ ਬਾਅਦ ਬਾਈ ਸੰਤ ਕਣੀ ਜਾਂਦੇ ਆ। ਜਾਂ ਅਰਸ਼ੂ। ਲਓ ਜੀ, ਅਸੀਂ ਪਹੁੰਚ ਗਏ ਕੇਰਾਂ ਮੂਨਕਾ। ਏਦੂ ਅਗਲਾ ਸ਼ਹਿਰ ਹੈਗਾ ਜਾਖਲਾ। ਤੇ ਮਿੱਤਰੋ, ਬਲੌਗ ਦੇ ਐਂਡ ਤੱਕ ਜੁੜੇ ਰਹਿਣਾ ਤੇ ਤੁਹਾਨੂੰ ਫਿਰ ਬਾਈ ਦਾ ਸੰਤ ਦਾ ਸਿਸਟਮ ਲਾ ਕੇ ਫਿਰ ਜਾ ਕੇ ਦਿਖਾਵਾਂਗੇ ਕਿਹੋ ਜਿਹਾ ਵੱਜਦਾ, ਬਲੌਗ ਰਾਹੀਂ ਦੱਸਾਂਗੇ ਤੁਹਾਨੂੰ। ਤੇ ਮਿੱਤਰੋ, ਬਲੌਗ ਤੱਕ ਐਂਡ ਤੱਕ ਜੁੜੇ ਰਹਿਣਾ ਆਪਣੇ ਦੇ ਨਾਲ। ਤੇ ਬਸ ਆਪਣਾ ਰਹਿ ਗਿਆ ਉਦੋਂ ਪੰਦਰਾਂ ਕੁ ਕਿਲੋਮੀਟਰ ਦਾ ਸਫ਼ਰ ਰਹਿ ਗਿਆ, ਜਾ ਕੇ ਤੁਹਾਨੂੰ ਦਿਖਾਉਂਦੇ ਆ। ਤੇ ਵੀਡੀਓ ਐਂਡ ਤੱਕ ਜੁੜੇ ਰਹਿਣਾ ਮਿੱਤਰੋ। ਤੇ ਟ੍ਰੈਫਿਕ ਜ਼ਿਆਦੇ ਆ ਥੋੜੀ ਜਿਹੀ, ਟ੍ਰੈਫਿਕ 'ਚ ਟਾਈਮ ਲੱਗਦਾ।
ਆਹੋ ਮਿੱਤਰੋ, ਤੇਰਾ ਡਾਕਟਰ ਕਾ ਰੋਡ ਤੇ ਆਪਾਂ ਇੱਕ ਹੀ ਚੈੱਕ ਕਰ ਸਕਦੇ ਮਿੱਤਰੋ। ਜਾਖਲ ਉਰੋਂ ਕਿੰਨਾ ਟਾਈਮ ਦਾ ਮਿੱਤਰੋ ਜਾ ਰੋਕ ਲਾਓ ਕਿੰਨਾ ਤੱਕ ਰਹਿਣਾ ਆ ਵੀ ਅਸ ਟੱਕ ਲਵਾ ਕੇ ਲਿਆ ਵੀ ਟੱਕ ਨਹੀਂ ਆਪਣੀ ਗੱਲ ਰੋਡ ਤੇ ਕਿੰਨਾ ਰੋਡ ਆ ਗਿਆ। ਲਓ ਜੀ, ਆਪਣੀ ਹੋ ਗਈ ਜਾਖਲ ਚ ਕੇਰਾਂ ਐਂਟਰੀ। ਬਾਈ ਸੰਤ ਲਵੇ ਪਹੁੰਚਣ ਵਾਲੇ ਅਸੀਂ, ਫਿਰ ਸਿਸਟਮ ਲਵਾਵਾਂਗੇ ਆਪਾਂ। ਤੇ ਬਸ ਹੁਣ ਪੰਦਰਾਂ ਵੀਹ ਮਿੰਟ, ਪੰਦਰਾਂ ਕੁ ਮਿੰਟਾਂ 'ਚ ਪਹੁੰਚ ਜਾਂਗੇ ਬਾਈ ਲਵੇ ਅਸੀਂ। ਇਹ ਜਾਖਲ ਦਾ ਸ਼ਹਿਰ ਹੈ ਇਹ। ਬਾਈ ਦੀ ਅੱਗੋਂ ਅੱਗੇ ਸ਼ਾਪ ਆ, ਆ ਪਹੁੰਚਣ ਵਾਲੀ ਆ। ਦੇਖੋ ਦੇਖੋ, ਬਲੈਰੋ ਦੇ ਪਿੱਛੇ ਬਾਈ ਖੜਿਆ। ਕੀ ਬਾਈ ਓਏ, ਆਹ ਤੇ ਆਹ ਦੀ ਦੁਕਾਨ ਆ। ਲਾ ਬਈ, ਆ ਗਈ ਬਾਈ ਸੰਤ ਦੀ ਦੁਕਾਨ ਆ। ਬਸ ਬਲੌਗ ਦੇ ਵਿੱਚ ਮਿੱਤਰੋ ਧੁਰ ਤੱਕ ਜੁੜੇ ਰਹਿਣਾ ਕੇਰਾਂ। ਲਾ ਵੀ ਕੇਰਾਂ ਆ ਕੇ ਬਾਈ ਦੇ ਡੈਕ ਡੁੱਕ ਸਿਸਟਮ ਫਿੱਟ ਹੋਣ ਲੱਗ ਰਿਹਾ ਚਾਰ ਫੇਸਾਂ ਵਾਲਾ। ਬੈਂਕ ਕਰਕੇ ਲਾ ਦੇ ਬਈ ਮਿੱਤਰਾ, ਖੜ ਜਾ ਇੱਕ ਮਿੰਟ ਮੈਨੂੰ। ਲਾ ਵੀ ਬਾਈ ਦੀ ਸ਼ਾਪ ਤੇ ਆ ਗਿਆ ਆਪਾਂ ਸੰਤ ਦੀ ਦੇ। ਦੇਖੋ ਹੁਣ ਬਾਈ ਉਹ ਤੇ ਬੈਂਕ ਕਰਕੇ ਲਾਉਣੇ ਆਪਾਂ ਟਰੈਕਟਰ ਨੂੰ। ਜਾਣ ਦੇ ਬੈਂਕ, ਆ ਜਾ ਚੱਲ।
ਕਿਹੜੇ ਲਵਾਉਣੇ ਨੇ ਸਪੀਕਰ?
ਪਾਇਨੀਅਰ।
ਉਹ ਲਵਾਉਣੇ ਨੇ?
ਹਾਂ।
ਉਹ ਨਹੀਂ ਚੱਲਦੇ ਦੂਏ, ਉਹ ਸਾਹਮਣੇ ਪਏ ਨੇ ਕਿਹੜੇ ਹੈਂ? ਉਹ ਤੀਏ ਆ ਸਾਹਮਣੇ ਓਹੋ। ਹਾਂ, ਇਹ ਲਵਾਵਾਂਗੇ ਆਪਾਂ। ਹਾਂ ਹਾਂ, ਆਇਆ ਉਰੇ ਆਇਆ। ਬਾਈ ਦੀ ਦੁਕਾਨ ਆ, ਨਵੀਂ ਪਾਈ ਆ ਬਾਈ ਨੇ। ਬਾਈਆਂ ਨੇ ਗੇਰਾ ਕਰਤੀ ਆਪਣੇ ਟਰੈਕਟਰ ਦੇ ਪੇਟੀ ਫਿੱਟ ਆ, ਹੁਣ ਸਪੀਕਰਾਂ ਦੀ ਘਾਟ ਰਹਿ ਗਈ। ਉਦੋਂ ਬਾਅਦ ਸਪੀਕਰ ਸਪੂਕਰ ਪੈ ਕੇ ਵੱਜਦੀ ਹੋਈ ਦਿਖਾਵਾਂਗੇ ਤੁਹਾਨੂੰ। ਕੇਰਾਂ ਵੀਡੀਓ ਦੇ ਵਿੱਚ ਜੁੜੇ ਰਹਿਣਾ ਆਪਣੇ ਨਾਲ, ਥੋੜਾ ਜਿਹਾ ਸਮਾਂ ਲੱਗੂਗਾ ਫਿੱਟ ਹੋਣ ਤੇ। ਲਾ ਵੀ ਮਿੱਤਰਾ, ਆਪਾਂ ਸਕੰਜਾ ਲਵਾਉਣ ਆਏ ਤੇ ਸਕੰਜਾ ਉਰੇ ਫਿੱਟ ਕਰਾਇਆ ਆਪਾਂ ਨੇ ਡੈਕਾ। ਹਲੇ ਦੀਆਂ ਬਾਈ ਨੇ ਤਾਰਾਂ ਤੂਰਾਂ ਪਾ ਰੱਖੀਆਂ ਨੇ ਤੇ ਆ ਉਰੇ ਫਿੱਟ ਕਰਾਇਆ ਆਪਾਂ ਨੇ। ਹਲੇ ਖਰਾ ਦੀਏ ਦੇ ਖੜੇ ਤੇ ਬਾਈ ਦੇ।
ਵਿੱਚ ਗੇਟ ਵੀ ਦਿਖਾ ਦੇ ਆਪਣਾ ਵੱਡਾ ਵੱਡਾ ਬਾਹਰਲਾ
ਹਾਂ, ਆ ਬਾਈ ਗੇਟ ਬਣਾਉਂਦਾ, ਇਸ ਨੇ ਬਾਈ ਨੇ ਆਉਣਾ ਵੱਡੇ ਰੋਡ ਤੇ ਦੁਕਾਨ ਆ ਬਾਈ ਦੀ, ਇਹੋ ਜਿਹੇ ਗੇਟ ਬਣਾਉਂਦਾ ਬਾਈ ਨੇ।
ਜ਼ਿਲ੍ਹੇ ਵਾਲੇ ਵੱਡੇ।
ਜੇ ਆਉਣਾ ਹੋਵੇ ਆ ਬਾਈ ਦਾ ਨੰਬਰ ਆ, ਬਾਈ ਨੂੰ ਕਾਲ ਕਰਕੇ ਕਦੋਂ ਮਰਜ਼ੀ ਪੁੱਛ ਸਕਦੇ ਹੋ ਤੁਸੀਂ। ਬਾਈ ਆਪਦੀ ਪਲੇਟ ਲਾ ਰਿਹਾ ਸੰਤ, ਫਿੱਟ ਹੋ ਗਿਆ, ਬਸ ਥੋੜੀ ਰਹਿ ਗਿਆ ਮਿੱਤਰੋ, ਤੁਹਾਨੂੰ ਚੈੱਕ ਕਰਕੇ ਦਿਖਾਉਂਦੇ ਆ। ਅੱਜ ਦਾ ਮਿੱਤਰੋ ਉਰੀ ਤੱਕ ਦੀ ਬਲੌਕ, ਆਪਣਾ ਬਲੌਕ ਲੱਗਿਆ ਘੈਂਟ ਹੈ, ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਮਿੱਤਰੋ। ਤੇ ਬਾਈ ਤੋਂ ਸੰਤ ਤੋਂ ਡੈਕ ਲਵਾਇਆ, ਇੱਕ ਨੰਬਰ ਚੱਲਦਾ ਵੀ, ਬੇਸ ਫੁੱਲ ਆ, ਕਿੱਡੀ ਕਹਿੰਦੇ ਆ ਉੱਡੀ ਉਹ ਬੇਸ ਆ। ਅੱਜ ਦਾ ਬਲੌਕ ਉਰੀ ਤੱਕ ਦੀ।